ਦੇ ਕੱਪ ਤੇ ਗਹਿ ਗੱਡਵੇਂ ਜੱਫੇ ਲਾਉਣ ਵਾਲਾ ਰਵੀ ਸਾਹੋਕਾ ਵਾਲਾ ਦੂਜੇ ਪਾਸੇ।
ਹਾਕਮ ਵਾਲੀਆ ਜੱਗੂ ਖੇਡਦਾ ਕਬੱਡੀ, ਕਹਿੰਦੇ ਪੁੱਤ ਪਣਾ ਜੇਰਾ ਪੈਂਦਾ ਰੱਖਣਾ ਹੋਵੇ ਜੇ ਮੁਕੱਦਰਾਂ ਦਾ ਟਾਈਮ ਚੱਕਣਾ। ਆਹ ਗੁਰਵਿੰਦਰ ਘਾਂਗੇ ਵਾਲਾ ਪਿੱਛੇ ਤੁਰਿਆ ਆਉਂਦਾ, ਪਰ ਨੰਬਰ
ਦੀ ਧਰਤੀ ਦਾ ਤਕੜੇ ਪੁਆਇੰਟ ਦਾ ਵਾਧਾ ਕਰ ਗਿਆ ਦੀਪ ਦਬੁਰਜੀ ਵਾਲਾ ਕਬੱਡੀ ਪਾ ਰਿਹਾ ਹੈ।
ਹਾਕਮ ਵਾਲੀਆ ਜੱਗੂ ਤੇ ਦਬੁਰਜੀ ਵਾਲਾ ਦੀਪ ਚੌਕਿਆਂ ਦੇ ਮੇਲੇ ਤੇ ਟੱਕਰ ਸਿਰੇ ਦੀ ਮੇਰੇ ਮਿੱਤਰੋ। ਨੰਬਰ ਇਸ ਸਮੇਂ ਰੇਡਰ ਦੇ ਵਾਲਾ ਸੰਧੂ ਪਰਿਵਾਰ ਦਾ ਚੋਬਰ ਜਗਮੋਹਨ ਸਿੰਘ ਇਸ ਸਮੇਂ ਅਗਲੀ ਕਬੱਡੀ ਪਾਉਂਦਾ ਹੋਇਆ। ਸ਼ਰਨਿਆ ਪੱਟਾਂ ਤੇ ਥਾਪੀਆਂ ਮਾਰ ਕੇ ਨਹੀਂ ਸਰਨਾ। ਆਓ ਗੁਰਵਿੰਦਰ ਘਾਂਗੇ ਵਾਲਾ ਤਿਆਰ ਬਰ ਤਿਆਰ ਮੇਰੇ ਮਿੱਤਰੋ। ਉਹ ਤੁਹਾਡਾ ਕੀ ਮੁੰਡਿਓ, ਹੱਲਾ ਗੁੱਲਾ ਰੱਖੀ ਦਾ ਕਰਾ ਕੇ ਸੋਹਣਿਓ। ਬਾਬਰਾ ਆ ਗਿਆ
ਬਬਰਾ ਠੀਕਰੀ ਵਾਲੀਆ ਬਬਰਾ, ਬਰਨਾਲੇ ਵਾਲਾ ਬਬਰਾ ਕਬੱਡੀ ਪਾ ਰਿਹਾ। ਹਾਕਮ ਵਾਲੀਏ, ਹਾਕਮ ਵਾਲੀਏ, ਹਾਕਮ ਵਾਲੀਏ, ਕਰੂਰਾ ਬੰਦ, ਕਰੂਰਾ ਬੰਦ ਬਾਬਰ ਆ ਬਬਰਾ, ਆ ਬਬਰਾ ਠੀਕਰੀ ਵਾਲੀਆ ਜੱਫਾ ਜੱਫਾ
ਜੱਫੇ ਬਰਨਾਲੇ ਵਾਲਾ ਭੂਰੀ ਇਸ ਸਮੇਂ ਕਬੱਡੀ ਪਾਉਣ ਦੇ ਲਈ ਵਾਧਾ ਹੋਇਆ।
ਬੋਲੇ ਸੋ।
ਇੱਕ ਪਾਸੇ ਨੌਜਵਾਨ ਗੁਰਵਿੰਦਰ
ਚੌਕੇ ਦੇ ਖਿਡਾਰੀ ਬਾਹਠ ਕਿਲੋ ਭਾਰ ਦਾ ਫਾਈਨਲ ਹੋਵੇਗਾ। ਰੇਡ ਦਬੁਰਜੀ ਵਾਲੇ ਦੀਪ ਦੀ। ਅੰਮ੍ਰਿਤਸਰੀਆ, ਅੰਮ੍ਰਿਤਸਰੀਆ ਸੂਬਾ ਵੀ ਤਕੜਾ ਖਿਡਾਰੀ ਹੋਇਆ ਹੈ।
ਅੰਬਰਸਰੀਆ ਅੰਬਰਸਰੀਆ ਅੰਮ੍ਰਿਤਸਰ ਦੇ ਪਾਪੜ ਵੇ ਬਠਿੰਡੇ ਦੇ ਵਿੱਚ ਪੁੱਜਿਆ ਹੋਇਆ।
ਆਓ
ਔਰ ਟਿੱਬਿਆਂ ਦੇ ਪੁੱਤਾਂ ਨਾਲ ਟੱਕਰ ਮੇਰੇ ਮਿੱਤਰੋ ਸਿਰੇ ਦੀ, ਪਰ ਘਾਂਗੇ ਵਾਲਾ ਫਾਜ਼ਿਲਕੇ ਵਾਲਾ।
ਕਾਂਗਾ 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 ਕਾਂਗਾ।